ਅਸੀਂ ਗੁਰਦੁਆਰਾ ਸ਼੍ਰੀ ਮਹਿੰਦੀਆਣਾ ਪਹੁੰਚੇ ਹੋਏ ਹਾਂ ਜੀ। ਇੱਥੇ ਦੇਖੋ, ਸਾਰਾ ਸਾਡਾ ਜਿਹੜਾ ਸਿੱਖ ਇਤਿਹਾਸ ਹੈ, ਉਹਦੇ ਬਾਰੇ ਸਾਰਾ ਕੁਛ ਮੂਰਤੀਆਂ ਰਾਹੀਂ ਦਰਸਾਇਆ ਹੋਇਆ, ਜਿਸ ਨੂੰ ਅਸੀਂ ਅਜਾਇਬ ਘਰ ਵੀ ਕਹਿ ਸਕਦੇ ਹਾਂ ਆਪਾਂ। ਇਹ ਸੂਬੇ ਦੀ ਕਚਹਿਰੀ ਲੱਗੀ ਹੋਈ ਹੈ। ਛੋਟੇ ਸਾਹਿਬਜ਼ਾਦੇ ਨਾਲ ਨਾਲ ਸਾਰਾ ਇਤਿਹਾਸ ਵੀ ਲਿਖਿਆ ਹੋਇਆ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਨੀਹਾਂ 'ਚ ਚਿਣਿਆ ਗਿਆ, ਉਸ ਵੇਲੇ ਦੇ ਜਿਹੜੇ ਦ੍ਰਿਸ਼ ਨੇ, ਉਹ ਸਾਰੇ ਦਿਖਾਏ ਗਏ ਨੇ। ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ, ਖਦਰਾਣੇ ਦੀ ਢਾਬ ਤੇ ਜਿਹੜਾ ਯੁੱਧ ਹੋਇਆ, ਜੰਗ ਹੋਈ, ਅਨੇਕਾਂ ਸਿੰਘ ਉੱਥੇ ਸ਼ਹੀਦ ਹੋਏ ਖਦਰਾਣੇ ਦੀ ਢਾਬ ਤੇ। ਅਤੇ ਜਦੋਂ ਮਾਈ ਭਾਗੋ ਨੇ ਮੋਰਚਾ ਸਾਂਭਿਆ, ਉਸ ਵੇਲੇ ਦੀ ਜਿਹੜੀ ਇਹ ਸਮਾਂ ਸੀ, ਉਹ ਦਰਸਾਇਆ ਹੋਇਆ ਇਹਨਾਂ ਤਸਵੀਰਾਂ ਦੇ ਵਿੱਚ। ਭਾਈ ਦਿਆਲਾ ਜੀ ਨੂੰ ਉਬਾਲਦੇ ਹੋਏ, ਉਹ ਦ੍ਰਿਸ਼ ਵੀ ਇੱਥੇ ਮੌਜੂਦ ਹੈ। ਹੋਰ ਬਹੁਤ ਸਾਰੇ ਦ੍ਰਿਸ਼ ਨੇ ਜਿਹੜੇ ਮਤਲਬ ਸਿੱਖ ਕੌਮ ਨੂੰ ਦਰਸਾਉਂਦੇ ਨੇ।